ਜੈ ਹਿੰਦ ਦੋਸਤੋ, ਅੱਜ ਤੁਹਾਡਿਆਂ ਨਾਲ ਕੁਝ ਕੌੜੀਆਂ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਹੈ। ਇਲੈਕਸ਼ਨਸ ਦਾ ਰਿਜ਼ਲਟ 4 ਤਰੀਕ ਨੂੰ ਡਿਊ ਹੈ। ਇਸ ਦੇ ਦੌਰਾਨ, ਇਲੈਕਸ਼ਨਸ ਦੀ ਪ੍ਰੋਸੈਸ ਦੇ ਦੌਰਾਨ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਉਹਨਾਂ ਦੀ ਸੋਚ ਨੂੰ ਸਮਝਣ ਦਾ ਮੌਕਾ ਮਿਲਿਆ ਤੇ ਉਸੇ ਐਕਸਪੀਰੀਅੰਸ ਨੂੰ ਲੈ ਕੇ ਤੁਹਾਡੇ ਸਾਰਿਆਂ ਨਾਲ ਇਹ ਗੱਲਾਂ ਮੈਂ ਸਾਂਝੀਆਂ ਕਰ ਰਿਹਾ। ਜਿੰਨੇ ਵੀ ਲੋਕਾਂ ਨੂੰ ਗੱਲਬਾਤ ਕੀਤੀ, ਉਹਨਾਂ ਚੋਂ 10% ਜਾਂ 12% ਲੋਕ ਇਹੋ ਜਿਹੇ ਸੀ ਜਿਹੜੇ ਆਪਦੀ ਜ਼ਾਤ ਨੂੰ ਲੈ ਕੇ, ਆਪਦੇ ਧਰਮ ਨੂੰ ਲੈ ਕੇ ਕੱਟੜਵਾਦ ਰੱਖਦੇ ਸੀ ਤੇ ਉਸੇ ਚੀਜ਼ ਨੂੰ ਲੈ ਕੇ ਉਹਨਾਂ ਨੇ VOTING ਕਰਨੀ ਸੀ। ਮੈਂ ਇੱਕ ਹਿੰਦੂ ਹਾਂ। ਜੇ ਮੈਂ ਰਾਮ ਮੰਦਰ ਬਣਨ ਤੇ ਕਿਸੇ ਇੱਕ ਖਾਸ ਪਾਰਟੀ, BJP party ਨੂੰ ਵੋਟ ਦਿੰਨਾ, ਤਾਂ ਮੈਂ ਰਾਮ ਮੰਦਰ ਦੇ ਪੁਜਾਰੀ ਦਾ ਇਲੈਕਸ਼ਨ ਦੇ ਵਾਸਤੇ ਵੋਟ ਨਹੀਂ ਦੇ ਰਿਹਾ। ਉੱਥੋਂ ਦਾ ਜਿਹੜਾ ਪੁਜਾਰੀ ਹੋਊਗਾ, ਉਸ ਨੂੰ ਵੋਟ ਮੈਂ ਆਪਦੇ ਧਰਮ ਦੇ ਹਿਸਾਬ ਨਾਲ ਦੇ ਸਕਦਾ। ਦੇਸ਼ ਧਰਮ ਦੇ ਹਿਸਾਬ ਨਾਲ ਨਹੀਂ ਚੱਲਦਾ ਦੋਸਤੋ। ਸਾਡੇ ਕੁਝ ਟੀਚਰਸ ਦੋਸਤ ਸੀਗੇ, ਕੁਝ ਵਕੀਲ ਸਾਹਿਬ ਸੀਗੇ, ਕੁਝ ਇਹੋ ਜਿਹੇ ਬੰਦੇ ਸੀ ਜਿਹੜੇ ਆਰਮੀ ਤੋਂ ਰਿਟਾਇਰ ਸੀਗੇ ਜਾਂ ਆਰਮੀ ਦੇ ਵਿੱਚ ਸਰਵ ਕਰ ਰਹੇ ਸੀ। ਉਹਨਾਂ ਦੀ ਇਹ ਸੋਚ ਹੈ ਕਿ ਹਿੰਦੂ ਹੈ ਤਾਂ BJP ਨੂੰ ਵੋਟ ਦਿਓ। ਇਹ ਗਲਤ ਸੋਚ ਹੈ, ਇਹ ਬੇਹੱਦ ਗਲਤ ਸੋਚ ਹੈ। ਉਸੇ ਤਰ੍ਹਾਂ ਜਿਹੜਾ ਸਾਡਾ ਸਿੱਖ ਭਾਈਚਾਰਾ ਹੈ, ਉਹ ਪੰਥ ਨੂੰ ਵੋਟ ਦਿੰਦਾ ਹੈ ਜਾਂ ਕੁਝ ਬੰਦੇ ਦਿੰਦੇ ਹੈ। ਬਿਲਕੁਲ ਗਲਤ ਸੋਚ ਹੈ। ਤੁਸੀਂ ਗੁਰਦੁਆਰੇ ਦਾ ਗ੍ਰੰਥੀ ਨਹੀਂ ਚੁਣ ਰਹੇ, ਤੁਸੀਂ ਮਸਜਿਦ ਦਾ ਮੁਫਤੀ ਨਹੀਂ ਚੁਣ ਰਹੇ, ਤੁਸੀਂ ਦੇਸ਼ ਦਾ ਪੋਲੀਟੀਕਲ ਹੈੱਡ ਚੁਣ ਰਹੇ ਹੋ, ਰਾਜਨੀਤਿਕ ਹੈੱਡ ਚੁਣ ਰਹੇ ਹੋ। ਰਾਜਨੀਤੀ, ਧਰਮ ਤੇ ਰਾਜਨੀਤੀ ਦਾ ਕੋਈ ਮੇਲ ਨਹੀਂ ਹੈਗਾ। ਜੇ ਇਸ ਤਰ੍ਹਾਂ ਦਾ ਹੁੰਦਾ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਪੁੱਛਦਾ ਕਿ ਮਹਾਤਮਾ ਗਾਂਧੀ ਦਾ ਕੀ ਧਰਮ ਸੀ, ਦੱਸੋ? ਖਾਨ ਗਫਾਰ ਖਾਨ ਦਾ ਕੀ ਧਰਮ ਸੀ? ਡਾਕਟਰ ਕਿਚਲੂ ਦਾ ਕੀ ਧਰਮ ਸੀ? ਸੁਭਾਸ਼ ਚੰਦਰ ਬੋਸ ਦਾ ਕੀ ਧਰਮ ਸੀ? ਭਗਤ ਸਿੰਘ ਦਾ ਕੀ ਧਰਮ ਸੀ? ਆਜ਼ਾਦ ਦਾ ਕੀ ਧਰਮ ਸੀ? ਇਸ ਕਰਕੇ ਇਹ ਜਿਹੜੀ ਧਰਮ ਵਾਲੀ ਸੋਚ ਹੈ, ਧਰਮ ਨੂੰ ਲੈ ਕੇ, ਦੇਖੋ ਤੁਸੀਂ ਧਰਮ ਮੰਨੋ, ਮੈਂ ਹਿੰਦੂ ਹਾਂ, ਮੈਂ ਆਪਦੇ ਹਿਸਾਬ ਨਾਲ ਧਰਮ ਨੂੰ ਮੰਨੂਗਾ, ਪਰ ਦੇਸ਼ ਦਾ ਭਵਿੱਖ ਡਿਸਾਈਡ ਕਰਨ ਵਾਸਤੇ ਜਿਹੜੀ ਪਾਰਟੀ ਧਰਮ ਨੂੰ ਅੱਗੇ ਰੱਖਦੀ ਪਈ ਹੈ, ਉਹ ਪਾਰਟੀ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਚੀਜ਼ ਨੂੰ ਸਮਝੋ। ਧਰਮ ਦੇ ਨਾਂ ਤੇ, ਜ਼ਾਤ ਦੇ ਨਾਂ ਤੇ ਜੇ ਤੁਹਾਨੂੰ ਐਕਸਪਲੋਇਟ ਕੀਤਾ ਜਾਂਦਾ ਹੈ ਤਾਂ ਉਹ ਗਲਤ ਹੈ। ਜੇ ਰਾਮ ਆਪਣੇ ਧਰਮ ਦੇ ਵਿੱਚ ਪਰਮਾਤਮਾ ਹੈ ਤੇ ਗਊ ਵੀ ਤਾਂ ਮਾਤਾ ਹੈ। ਉਹ ਸੜਕਾਂ ਤੇ ਰੁਲਦੀ ਪਈ ਹੈ ਤੇ ਆਪਾਂ ਇੱਕ ਮੰਦਰ ਬਣਾਤਾ। ਕੀ ਇਹ ਜ਼ਰੂਰੀ ਨਹੀਂ ਸੀ ਕਿ ਪਹਿਲਾਂ ਗਾਵਾਂ ਨੂੰ ਉਹਨਾਂ ਦੇ ਸਹੀ ਟਿਕਾਣੇ ਤੇ ਪਹੁੰਚਾਇਆ ਜਾਂਦਾ ਜਾਂ ਉਹਨਾਂ ਨੂੰ ਸੜਕਾਂ ਤੇ ਰੁਲਦੀਆਂ ਤੋਂ ਬਚਾਇਆ ਜਾਂਦਾ, ਜਿਹਦੇ ਵਿੱਚ 33 ਕਰੋੜ ਦੇਵੀ ਦੇਵਤਾ ਵਸਦੇ ਆ, 33 ਕੋਟੀ ਕਹਿੰਦੇ ਆ ਵੈਸੇ ਖੈਰ। ਕੀ ਉਹ ਜ਼ਰੂਰੀ ਨਹੀਂ ਸੀ? ਮੰਦਰ ਜ਼ਰੂਰੀ ਹੈ ਕਿ ਗਾਵਾਂ ਦੀ ਸੰਭਾਲ ਜ਼ਰੂਰੀ ਹੈ? ਇਹ ਮੈਂ ਪੁੱਛਦਾ ਜਿਹੜੇ ਸਾਡੇ ਇਸ ਵਿਚਾਰਧਾਰਾ ਦੇ, ਕੱਟੜ ਵਿਚਾਰਧਾਰਾ ਦੇ ਲੋਕ ਇਸ ਵੀਡੀਓ ਨੂੰ ਦੇਖ ਰਹੇ। ਮੇਰੀ ਗੱਲਾਂ ਦਾ ਗੁੱਸਾ ਲੱਗੂਗਾ, ਪਰ ਇਹ ਗੱਲਾਂ ਸੱਚੀਆਂ ਤੇ ਕੌੜੀਆਂ। ਦੂਸਰੇ ਪਾਸੇ ਸਿੱਖੀ ਦੇ ਵਿੱਚ ਆ ਜਾਓ, ਉੱਥੇ ਕਿੰਨਾ ਕੁ ਕੀ ਹੋ ਰਿਹਾ ਜੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਹਲੇ ਵੀ ਜੇ ਅੰਨ੍ਹੇ ਹੋ ਕੇ ਆਪਾਂ ਵੋਟਾਂ ਦੇਣੀਆਂ ਪੰਥ ਨੂੰ, ਤਾਂ ਸੁਜਾਖੇ ਹੋ ਜਾਓ, ਜ਼ਰੂਰ ਚੀਜ਼ਾਂ ਨੂੰ ਸਮਝੋ। ਦੂਸਰੇ ਪਾਸੇ ਆਪਾਂ ਆਮ ਤੌਰ 'ਤੇ ਨਿੰਦਦੇ ਹਾਂ, ਸਾਡੇ ਇੰਡੀਆ ਦੇ ਵਿੱਚ ਅਫਸਰ ਕੰਮ ਟਾਈਮ 'ਤੇ ਨਹੀਂ ਆਉਂਦੇ ਜਾਂ ਇੱਥੇ ਹੈਲਥ ਸਰਵਿਸਿਜ਼ ਨਹੀਂ ਹੈਗੀਆਂ। ਮੈਂ ਪਰਸੋਂ ਦੀ ਗੱਲ ਤੁਹਾਨੂੰ ਦੱਸਦਾ, ਮੈਂ ਇੱਕ ਦੁਕਾਨਦਾਰ ਵੀਰ ਕੋਲ ਗਿਆ ਅਤੇ ਉਹ ਗੱਲਬਾਤ ਚੱਲੀ, ਉਹ ਕਹਿੰਦੇ ਆਪਣੇ ਇੰਡੀਆ ਦਾ ਤਾਂ ਕੰਮ ਇਹੋ ਜਿਹਾ ਹੀ ਹੈ ਜੀ। ਚੀਜ਼ ਪੈਕ ਕਰ ਰਹੇ ਸੀਗੇ ਉਹ ਜਿਹੜੀ ਮੈਂ ਲੈਣੀ ਸੀ, ਅਤੇ ਕਹਿੰਦੇ ਆਪਣੇ ਭਾਰਤ ਦਾ, ਇਹ ਭਾਰਤ ਹੈ ਜੀ, ਇੱਥੇ ਐਵੇਂ ਹੀ ਹੁੰਦਾ। ਤੁਹਾਨੂੰ ਕਿਸ ਨੇ ਅਥਾਰਟੀ ਦਿੱਤੀ ਹੈ ਮੇਰੇ ਦੇਸ਼ ਨੂੰ ਨਿੰਦਣ ਦੀ? ਤੁਹਾਡੀ ਕਮਜ਼ੋਰੀ ਹੈ, ਜਿਹੜਾ ਬੰਦਾ ਇਹ ਗੱਲ ਕਰਦਾ ਉਹ ਕਮਜ਼ੋਰ ਹੈ। ਤੁਸੀਂ ਆਪਦਾ ਕੰਮ ਕੀ ਕੀਤਾ? ਮੰਨ ਲਓ ਮੇਰੀ ਘਰ ਦੀ ਸੜਕ ਕੱਚੀ ਹੈ, ਟੁੱਟੀ ਹੈ, ਮੈਂ ਸਰਕਾਰ ਨੂੰ ਨਿੰਦੀ ਜਾਊਂਗਾ ਬੈਠੇ? ਮੈਂ ਕੀ ਕੰਮ ਕੀਤਾ? ਮੇਰਾ ਦੇਸ਼ ਹੈ, ਮੇਰਾ ਘਰ ਹੈ, ਉਹਨੂੰ ਸੁਧਾਰਨ ਵਾਸਤੇ ਮੈਂ ਕੀ ਕਰ ਰਿਹਾ? ਜੇ ਤੁਹਾਡੇ ਘਰ ਦੇ ਵਿੱਚ ਕੋਈ ਭਾਂਡਾ ਮਾਂਜਣ ਵਾਲਾ ਹੋਊਗਾ, ਤੁਸੀਂ ਕੀ ਕਹੋਗੇ? ਗੁਆਂਢੀ ਮਾਂਜ ਜਾਣ ਜਾਂ ਕਮੇਟੀ ਮਾਂਜ ਜਾਵੇ ਜਾਂ ਦੇਸ਼ ਪ੍ਰਧਾਨ ਮੰਤਰੀ ਮਾਂਜ ਜਾਵੇ? ਆਪਾਂ ਵੀ ਕੋਸ਼ਿਸ਼ ਕਰਾਂਗੇ। ਮੈਂ ਪੁੱਛਦਾ ਕਿ ਵੀ ਕੀ ਕੋਸ਼ਿਸ਼ ਕਰ ਰਹੇ ਹਾਂ ਆਪਾਂ ਸਿਵਾਏ ਦੇਸ਼ ਨੂੰ ਨਿੰਦਣ ਦੇ? ਬਦਲਾਵ ਆਪਦੇ ਆਪ 'ਚ ਲਿਆਓ। ਜੇ ਆਪਦੇ ਆਪ 'ਚ ਬਦਲਾਵ 100% ਆ ਗਿਆ ਤੇ ਅੱਧਾ ਦੇਸ਼ ਵੈਸੇ ਹੀ ਸੁਧਰ ਜੂਗਾ। ਜਿਹੜੇ ਬੰਦੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ, ਉਹ ਕਮਜ਼ੋਰ ਬੰਦੇ ਆ। ਜਿਹੜੇ ਇਹ ਕਹਿੰਦੇ ਆ ਕਿ ਰਾਜਨੀਤੀ ਬਹੁਤ ਗੰਦੀ ਗੇਮ ਹੈ ਜੀ, ਇਸ 'ਚ ਨਹੀਂ ਅਸੀਂ ਪੈਣਾ, ਤੁਸੀਂ ਕੀ ਗੱਲਾਂ ਕਰਦੇ ਹੋ ਜੀ? ਕਿਹੜੀ ਦੁਨੀਆ 'ਚ ਰਹਿ ਰਹੇ ਹੋ ਤੁਸੀਂ? ਰਾਜਨੀਤੀ ਤੋਂ ਤੁਸੀਂ ਇਨਫਲੂਐਂਸ ਨਹੀਂ ਹੈਗੇ? ਕਿਹੜਾ ਬੰਦਾ ਇਨਫਲੂਐਂਸ ਨਹੀਂ ਹੈਗਾ ਰਾਜਨੀਤੀ ਤੋਂ? ਇੱਕ ਰਿਕਸ਼ੇ ਚਾਲਕ ਤੋਂ ਲੈ ਕੇ ਇੱਕ ਸ਼ਾਹੂਕਾਰ ਬੰਦਾ, ਹਰ ਬੰਦਾ ਰਾਜਨੀਤੀ ਦੇ ਵਿੱਚ ਇਨਫਲੂਐਂਸਡ ਹੈ। ਇਹ ਭੀਸ਼ਮ ਪਿਤਾਮਾ ਵਾਲੀ ਜਿਹੜੀ ਸੋਚ ਹੈ, ਛੱਡ ਦਿਓ ਕਿ ਮੈਂ ਧਰਮ ਦਾ ਪੁਜਾਰੀ ਹਾਂ। ਤੇ ਜੇ ਤੁਸੀਂ ਆਪਦੀ ਅੱਖਾਂ ਮੀਚਦੇ ਹੋ ਨਾ, ਤੇ ਉਹੀ ਗਲਤੀ ਕਰਦੇ ਪਏ ਜਿਹੜਾ ਭੀਸ਼ਮ ਪਿਤਾਮਾ ਨੇ ਕੀਤੀ ਸੀ। ਉਸੇ ਅੱਖਾਂ ਮੀਚਣ ਨਾਲ ਮਹਾਭਾਰਤ ਹੋਇਆ। ਜੇ ਭੀਸ਼ਮ ਪਿਤਾਮਾ ਅੱਖਾਂ ਨਾ ਮੀਚਦੇ, ਮਹਾਭਾਰਤ ਨਹੀਂ ਹੁੰਦੀ ਸੀ। ਜੇ ਤੁਸੀਂ ਆਪਦੀ ਸੋਚ ਸਮਝ ਰੱਖ ਕੇ ਆਪਦੀ ਜ਼ਿੰਮੇਵਾਰੀ ਪੂਰੀ ਕਰੋ, ਦੇਸ਼ ਨੂੰ ਕਿਤੇ ਜਲੀਲ ਨਹੀਂ ਹੋਣਾ ਪੈਣਾ। ਜਲੀਲ ਹੋਣਾ ਕਰਨਾ ਛੱਡ ਦਿਓ। ਦੂਸਰੀ ਗੱਲ, ਜ਼ਾਤ ਪਾਤ ਨੂੰ ਲੈ ਕੇ, ਧਰਮ ਨੂੰ ਲੈ ਕੇ ਵੋਟਾਂ ਦੇਣੀਆਂ ਬੰਦ ਕਰ ਦਿਓ। ਇਹ ਜ਼ਰੂਰੀ ਚੀਜ਼ਾਂ ਹੈਗੀਆਂ। ਅੱਜ ਮੈਂ ਹਿੰਦੂ ਹਾਂ ਜਾਂ ਮੈਂ ਅੱਜ ਸਿੱਖ ਹਾਂ ਜਾਂ ਮੈਂ ਅੱਜ ਮੁਸਲਮਾਨ ਹਾਂ, ਮੇਰੀ ਜਿਹੜੀ ਵੋਟ ਹੈਗੀ ਹੈ ਉਹ ਉਹਨੂੰ ਹੋਣੀ ਚਾਹੀਦੀ ਹੈ ਜਿਹੜੀ ਪਾਰਟੀ ਸੈਕੂਲਰ ਹੈ, ਜਿਹੜੀ ਹਰ ਜ਼ਾਤ ਨੂੰ ਲੈ ਕੇ, ਹਰ ਧਰਮ ਨੂੰ ਲੈ ਕੇ ਕੋਈ ਕਿਸੇ ਭੇਦਭਾਵ ਹੈ ਨਹੀਂ ਗਾ। ਤੇ ਉਹਨਾਂ ਦਾ ਧਰਮ ਕੀ ਹੋਣਾ ਚਾਹੀਦਾ? ਪੋਲੀਟੀਕਲ ਪਾਰਟੀਜ਼ ਦਾ ਵੀ ਕੀ ਹੈ, ਧਰਮ ਕੀ ਹੋਣਾ ਚਾਹੀਦਾ ਉਹਨਾਂ ਦਾ? ਉਹਨਾਂ ਦਾ ਦੇਸ਼ ਸੇਵਾ ਧਰਮ ਹੋਣਾ ਚਾਹੀਦਾ।
ਇਸ ਕਰਕੇ ਇਹ ਚੀਜ਼ਾਂ ਜ਼ਰੂਰੀ ਹੈ। ਇਹ ਅਪਰੋਚ ਛੱਡ ਦਿਓ। ਦੇਖੋ, ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸ ਦਿੰਦਾ, ਸਾਡਾ ਦੇਸ਼ ਪ੍ਰੇਮੀ ਸੰਗਠਨ ਅਸੀਂ ਬਣਾਇਆ ਇੱਕ। ਜੇ ਤੁਹਾਨੂੰ ਲੱਗਦਾ ਹੈ ਕਿ ਦੇਸ਼ ਦੇ ਵਿੱਚ ਸੁਧਾਰ ਚਾਹੀਦਾ ਹੈ, ਆਪਦੀ ਆਵਾਜ਼ ਚੱਕੋ, ਚਾਹੇ ਉਹ ਕਿਸੇ ਛੋਟੇ ਅਫਸਰ ਵਾਸਤੇ ਹੈ ਜਾਂ ਇੱਕ ਵੱਡੇ ਰਾਜਨੇਤਾ ਦੇ ਵਿਰੁੱਧ ਹੈ। ਜੋ ਗਲਤ ਕੀਤਾ ਉਹਦੇ ਵਿਰੁੱਧ ਆਵਾਜ਼ ਚੱਕੋ। ਚੁੱਪ ਕਰਕੇ, ਲੁੱਕ ਕੇ, ਡਰ ਕੇ ਬਹਿਣਾ ਕੋਈ ਹੱਲ ਨਹੀਂ ਹੁੰਦਾ। ਜੇ ਤੁਸੀਂ ਦੇਸ਼ 'ਚ ਬਦਲਾਵ ਚਾਹੁੰਦੇ ਹੋ ਤਾਂ ਆਵਾਜ਼ ਚੱਕੋ, ਚੀਜ਼ਾਂ ਨੂੰ ਸਕਾਰਾਤਮਕ ਇੱਕ ਆਂਕੜਾ ਦਿਓ। ਅਸੀਂ ਤੁਹਾਡੇ ਨਾਲ ਹੈਗੇ ਹਾਂ, ਜਿੱਥੇ ਵੀ ਤੁਹਾਨੂੰ ਲੋੜ ਹੈਗੀ ਹੈ ਅਸੀਂ ਤੁਹਾਡਾ ਸਾਥ ਦੇਵਾਂਗੇ। ਤੁਸੀਂ ਸਾਡੇ ਸੰਗਠਨ ਨਾਲ ਜੁੜ ਸਕਦੇ ਹੋ। ਇਸ ਕਰਕੇ ਆਹ ਇਲੈਕਸ਼ਨਸ ਜਿਵੇਂ ਹੋ ਗਏ ਬਹੁਤ ਵਧੀਆ, ਕੋਈ ਗੱਲ ਨਹੀਂ, ਪਰ ਆਪਣੀ ਸੋਚ ਦੇ ਵਿੱਚ ਇੱਕ ਬਦਲਾਅ ਆਉਣਾ ਜ਼ਰੂਰੀ ਹੈ। ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋਣੀਆਂ ਅੱਜ ਬਹੁਤ ਸਾਰੇ ਮੇਰੇ ਵੀਰ ਭਰਾਵਾਂ ਨੂੰ, ਇਸ ਵਾਸਤੇ ਮੈਂ ਮਾਫੀ ਨਹੀਂ ਮੰਗੂੰਗਾ ਕਿਉਂਕਿ ਇਹ ਗੱਲਾਂ ਸੱਚੀ ਹੈ ਤੇ ਉਮੀਦ ਕਰੂੰਗਾ ਤੁਸੀਂ ਵੀ ਇਸ ਬਾਰੇ ਵਾਸਤੇ ਆਪਦੀ ਸੋਚ, ਆਪਦਾ ਦ੍ਰਿਸ਼ਟੀਕੋਣ ਬਦਲੋਗੇ। ਧੰਨਵਾਦ।